ਚਲੋ ਵੀ ਪਾਣੀ।
ਇਹ ਸਾਰੇ ਟਰਾਲੀਆਂ ਤੁਸੀਂ ਲਿਖਦੇ ਹੋ ਜੀ?
ਹਾਂ ਹਾਂ ਜੀ।
ਕਿੰਨੀਆਂ ਟਰਾਲੀਆਂ ਹੋਈਆਂ ਕੁੱਪ 'ਚ ਜੀ?
133 ਹੋ ਗਈਆਂ ਜੀ।
ਉਧਰ ਖੇਤ ਸਾਡਾ ਕੰਮ ਚੱਲੀ ਜਾਂਦਾ ਜੀ ਕੁੱਪਾਂ ਦਾ, ਤੇ ਇੱਥੇ ਅਸੀਂ ਇੱਥੇ ਵਾਲੀ ਉਹ ਖੇਤ ਵਾਲੀ ਤੁਹਾਨੂੰ ਪਾਰਟੀ ਸਾਰੀ ਦਿਖਾਤੀ ਤੇ ਇੱਥੇ ਵਾਲੀ ਪਾਰਟੀ ਅਸੀਂ ਆਹਾਂਗੇ।
ਵੇਚਦਾ, ਅਸੀਂ ਕਿੱਥੇ ਜਾਵਾਂਗੇ?
ਇਹ ਕਿਹਨੂੰ ਵੇਚਤਾ?
ਕਿੱਥੋਂ ਖਾਵਾਂਗੇ?
ਕਿਹਨੂੰ ਵੇਚਤਾ?
ਆ ਗਾਹਾਂ ਵੇਚਤਾ ਲੀਡਰਾਂ ਨੂੰ।
ਅਡਵਾਨੀਆਂ ਬਣਾਉਣ ਰੇਲ ਗੱਡੀਆਂ ਵੇਚਦੀਆਂ।
ਹਾਂ।
ਰੇਲ ਗੱਡੀਆਂ ਅਡਵਾਨੀ ਬਾਨੀ ਲੈ ਲਈਆਂ ਵਿੱਚ ਇਹਨੇ ਮਿਕਸ ਕਰਕੇ।
ਹਾਂ।
ਉਹ ਦੇਖ ਕੀ ਕੰਮ ਕਰ ਰਿਹਾ ਹੈ। ਉਹ ਪਹਿਲਾਂ ਪ੍ਰਾਈਵੇਟ ਅੱਧੀ ਟਿਕਟ।
ਫੜਾਉਣ ਨੂੰ।
ਓਏ ਦੇ ਯਾਰ, ਇੱਥੋਂ ਹੀ ਤਾਂ ਕਹੀ ਜਾਂਦੇ ਤੀ।
ਕੌਣ ਗਿਆ ਸੀ?
ਐ ਹੁਣ ਮੈਨੂੰ ਕੀ ਪਤਾ ਭਾਂ ਦਾ, ਨਾਲੇ ਤੂੰ ਵਿੱਚ ਬੂਹਾ ਲਾਈ ਜਾਂਦਾ ਮੇਰੀ ਫੋਟੋ। ਫੁੱਦੂ ਗੱਲਾਂ ਯਾਰ, ਹੋਰ।
ਚਾਚਾ, ਮੇਰੀ ਗੱਲ ਸੁਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਤੋਂ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਹੁਣ ਬਾਕੀ ਸਾਰੇ ਕੰਮ ਅਸੀਂ ਮੱਕੀ ਬੀਜਤੀ, ਕਣਕ ਦੀ ਵਾਢੀ ਵੀ ਹੋਈ, ਕਣਕ ਤੁਲ ਵੀ ਗਈ। ਹੁਣ ਸਾਡਾ ਕਣਕ ਤੂੜੀ ਬਣਾਉਣ ਦਾ ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ। ਲੋਕਾਂ ਦਾ ਸੀਜ਼ਨ ਤਾਂ ਲਗਭਗ ਨਿਬੜ ਚੁੱਕਿਆ ਹੈ ਤੇ ਸਾਡਾ ਪਰ ਹਾਲੇ ਅੱਧਾ ਹੀ ਨਿਬੜਿਆ ਹੈਗਾ। ਦੋ ਕੁੱਪ ਅਸੀਂ ਲਗਭਗ ਲਾਤੇ ਤੇ ਬਾਕੀ ਦੋ ਤਿੰਨ ਹੋਰ ਲੱਗ ਜਾਣਗੇ। ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਰਹਾਂਗੇ। ਹੁਣ ਅਸੀਂ ਰੋਟੀ ਲੈ ਕੇ ਆਏ ਹਾਂ, ਉਹ ਦਿਖਾਵਾਂਗੇ। ਰੋਟੀ ਇੱਧਰ ਭਾਂਡਿਆਂ 'ਚ ਪੈ ਰਹੀ ਹੈ।
ਭਾਂਡੇ। ਭਾਂਡੇ ਚੱਕੋ ਭਾਈ।
ਰੋਟੀ ਵੀ ਸਿਆ ਜੀਪ ਤੇ ਲੈ ਕੇ ਆਉਂਦੇ ਆ ਲੰਡੀ ਤੇ।
ਸਾਡੀ ਡਿਊਟੀ ਉਹ ਜੀਪ ਤੇ ਰੋਜ਼ ਰੋਟੀ ਲੈ ਕੇ ਆਉਣ ਦੀ ਹੈ।
ਚੀਜ਼ ਲੈ ਕੇ ਆਏ।
ਆ ਬਾਈ ਜੀ ਨੇ, ਇਹ ਅਮਨਾ ਬਾਈ ਜੀ ਨੇ, ਨੂੰ ਜਾਣਦੇ ਹੋਵੋਗੇ ਤੁਸੀਂ ਸਾਰੇ। ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ ਭਾਈ।
ਤੂੰ ਵੀ ਬੁਲਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਹੇ ਸਾਰੇ ਪਿਆਰ ਕਰਨ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਸਾਰੇ ਪਿਆਰ ਕਰਨ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਠੀਕ। ਕਹੇ ਨਸ਼ਾ ਪੱਤਾ ਨਹੀਂ ਕਰੀਦਾ ਜ਼ਿੰਦਗੀ 'ਚ।
ਨਸ਼ਾ ਪੱਤਾ ਨਹੀਂ ਕਰੀਦਾ ਜ਼ਿੰਦਗੀ 'ਚ।
ਆ ਜੇਬ 'ਚ ਕੀ ਲਈ ਬੈਠੇ?
ਹੈਂ?
ਜੇਬ 'ਚ।
ਇਹ ਵਿੱਚ ਤਾਂ ਉਹ ਹੈ ਸਮਾਨ ਸਮਾਨ ਹੈ।
ਕਿਆ ਜ਼ਿੰਦਗੀ ਇੰਨੀ ਚੱਲਦੀ ਵੀ ਨਹੀਂ।
ਆ ਸਾਡੇ ਗੁਰਜੰਟ ਸਿੰਘ, ਇਹ ਬਹੁਤ ਮਿਹਨਤੀ ਬੰਦੇ ਨੇ। ਉਹ ਸਾਡੇ ਭੋਲਾ ਸਿੰਘ ਪਿੱਛੇ।
ਇਹ ਹੈਡ ਨੇ ਸਾਰੇ।
ਆ ਸਾਡੇ ਆ ਬੂਟਾ ਸਿੰਘ।
ਭੋਲਾ ਨਹੀਂ ਹੈਗਾ, ਫੂਲਾ ਹੈ।
ਫੂਲਾ।
ਬਰਲਨ ਹੈ, ਬਰਲਨ।
ਇਹ ਬਰਲਿਨ ਹੈ। ਇਹ ਸਾਰਾ ਦਿਮਾਗ ਇਹਦਾ ਹੁੰਦਾ ਕਿਉਂਕਿ ਕੁੱਪ ਤੇ ਇਹ ਉੱਪਰ ਇਹ ਚੜਿਆ ਹੁੰਦਾ। ਆਹ ਦੇਖ ਲਓ, ਤੂੜੀ ਇੱਥੇ ਪਈ ਹੈ ਹੁਣ ਇੰਨੀ ਤੇ ਦੂਜਾ ਕੁੱਪ ਲਗਭਗ ਲੱਗਣ ਜਾ ਰਿਹਾ।
ਬੈਠਣ ਵਾਸਤੇ।
ਦੇਖੋ ਜੀ, ਇੱਥੋਂ ਪੰਡਾਂ ਭਰ ਕੇ ਉੱਪਰ ਜਾਂਦੀਆਂ ਨੇ। ਉੱਪਰ ਪੰਡਾਂ ਲੈ ਕੇ ਜਾਂਦੇ ਨੇ ਹੌਲੀ ਹੌਲੀ। ਆ ਨਾਲ ਦੀ ਨਾਲ ਤਾਰ ਦਾ ਗੇੜਾ ਵੱਜੇ। ਇਹ ਤਾਰ ਕਾਹਦੇ ਵਾਸਤੇ ਜੀ?
ਸਾਰੇ ਕੁੱਪ ਬੰਨਣ ਵਾਸਤੇ।
ਇਹ ਕੱਸ ਕੇ ਰੱਖਦੀ ਸਾਰੇ ਪੰਨੀ ਨੂੰ।
ਇਹੀ ਕੰਮ ਹੈ ਸਾਰਾ ਮੇਨ ਇਸੇ ਦੀ, ਇਸੇ ਨੇ ਬਰਾਂਡਾ ਬਣੂ।
ਉਹ ਨਾਲ ਬੰਦੇ ਦੇਖੋ ਪੰਨੀ ਲਾਈ ਜਾਂਦੇ ਨੇਗੇ, ਇਹਨੂੰ ਲੌਤੀ ਲਾਉਣਾ ਕਹਿੰਦੇ ਨੇ।
ਨਾਲ ਦੀ ਨਾਲ ਲੌਤੀ ਲੱਗਦੀ ਹੈ ਜੀ। ਅਸੀਂ ਪੰਡਾ ਜਿਹੜੀ ਲਾਉਂਦੇ ਨੇ ਉਹ ਕੀ ਕਾਸ ਨੂੰ ਕੀ ਕਹਿੰਦੇ ਨੇ ਉਹਨੂੰ?
ਪੰਨੀ।
ਪੰਨੀ ਜਾਂ ਕਾਹੀ ਅੱਗੇ ਕਹਿੰਦੇ ਹੁੰਦੇ।
ਉੱਪਰ ਪਹੁੰਚ ਚੁੱਕੇ ਹਾਂ ਜੀ। ਦੇਖੋ ਉੱਪਰ ਬੰਦਾ ਪੱਲੀਆਂ ਖਾਲੀ ਕਰਦਾ ਹੈ। ਤੇ ਆ ਦੇਖੋ ਬੰਦੇ ਪੰਨੀ ਲਾਈ ਜਾਂਦੇ। ਗੁਰਜੰਟ ਸਿੰਘ, ਇੱਧਰ ਦੇਖੋ।
ਹਾਂਜੀ, ਅਸੀਂ ਪਹਿਲੀ ਗੱਲ ਇਹ ਕੁੱਪ ਲਾਇਆਗਾ। ਐਸਾ ਲੱਗਦਾ।
ਇਹ ਨਾਲ ਬੰਦੇ ਤਾਰ ਦਾ ਪੰਨੀ ਲਾਉਂਦੇ ਨੇ, ਆਹ ਖਿੰਡਾਉਂਦੇ ਨੇ। ਉਹ ਟਰੈਕਟਰ ਆ ਚੁੱਕਿਆ ਲੀਲ ਸਿੰਘ, ਇਹ ਲਿਫਟ ਲਾ ਕੇ ਤੁਰ ਜੂਗਾ।
ਢੜੀ ਪਈ ਆ ਕਾਲੂ ਭੰਡ ਓਏ।
ਹੂੰ।
ਪੰਡ ਨਿੱਗਰ ਪਾਉਂਦਾ ਉਹ।
ਉਹ ਥੋੜੀ ਪਾਇਆ ਕਰ।
ਹੁਣ ਇੱਥੋਂ ਅਸੀਂ ਖੇਤੋਂ ਕੰਪਲੀਟ ਕਰਤਾ ਕੰਮ ਆ। ਦੇਖੋ, ਨਵਾਂ ਕੁੱਪ ਬੰਨਣ ਜਾ ਰਹੇ ਨੇ। ਦੇਖੋ ਜੀ, ਅਸੀਂ ਤੂੜੀ ਇੱਧਰ ਕਰਤੀ ਆ। ਸਾਡੇ ਹੜੰਬੇ ਵਾਲੇ ਅੰਕਲ ਜੀ ਆਏ ਨੇ। ਸਤਿ ਸ਼੍ਰੀ ਅਕਾਲ ਜੀ।
ਖੜੇ ਖੜੇ ਅੱਜ ਮੈਂ ਤਾਂ
ਆ ਦੇਖੋ ਸਾਡੀ ਲੇਬਰ। ਬੰਦੇ ਢਿੱਲੇ ਚੱਲ ਰਹੇ ਨੇ ਅੱਜ, ਬੰਦੇ ਢਿੱਲੇ ਚੱਲ ਰਹੇ ਨੇ।
ਹੋਰ ਕੰਮ ਵੀ ਨਹੀਂ ਕਰਦਾ ਕੋਈ ਯਾਰ, ਪਤਾ ਨਹੀਂ ਕਿਹੋ ਜਿਹਾ ਮਾਹੌਲ ਹੋ ਗਿਆ।
ਬਾਈ ਵਕੀਲ, ਕੰਮ ਕਿਉਂ ਨਹੀਂ ਕਰਦਾ?
ਕੰਮ ਕਰਦੇ ਆ।
ਹੈਂ?
ਕਰਦੇ ਆ ਕੰਮ।
ਆ ਚਾਚਾ ਤਾਂ ਕਹੀ ਨਾ।
ਇੱਧਰ ਦੇਖ, ਇਹ ਆ ਦੇ।
200 ਭਰੀ ਕੱਢਤੇ ਅਜੇ।
ਪੰਜ ਤਾਂ ਜਿਹਨੇ ਸਿੱਧਾ ਬੋਲਿਆ
5 ਮਿੰਟ ਉਹ ਨਹੀਂ ਖੜੇ ਤੇਰੇ।
ਭੁੱਕੀ ਬੱਕੀ ਖਾ ਲਿਆ ਕਰੋ, ਕੰਡ 'ਚ ਤਾਂ ਐ ਕੰਮ ਚੱਲਦਾ ਹੁੰਦਾ ਬੋਲਿਓ।
ਖਵਾਈ ਤਾਂ ਹੈ ਨਹੀਂ।
ਤੂੰ ਖਵਾ ਦੇਗਾ।
ਉਹ ਕਿੰਨੇ ਖਵਾਈ ਤਾਂ ਹੈਗੀ ਸਵੇਰੇ?
ਮੈਨੂੰ ਜਦੋਂ ਖਵਾਈ ਹੈ।
ਹੈਂ?
ਮੈਨੂੰ ਤਾਂ ਪੁੱਛਿਆ ਵੀ ਨਹੀਂ ਤੁਸੀਂ, ਨਾ ਮੈਂ ਕਿਹਾ ਮਾਂ ਯਾਰ।
ਖਵਾਈ ਨਹੀਂ?
ਗੁਰਦੁਆਰੇ ਦੀ ਸਹੁੰ।
ਖਵਾਈ ਨਹੀਂ? ਉਹ ਸੁੱਖਾ ਜਿਹਾ।
ਸੁੱਖਾ ਜਿਹਾ ਤਾਂ ਉੱਥੇ ਦੁਪਹਿਰੇ ਲਾ ਲਿਆ ਸੀ ਪੂਰਾ।
ਲਾ ਲਿਆ ਸੀਗਾ। ਤੇ ਘੜੀ ਦਿਖਾਈ, ਕਿੱਥੇ ਘੜੀ? ਇਹ ਸਾਡਾ ਬੰਦਾ ਦੇਖੋ, ਜਿਹਦੇ ਕੋਲ ਸਮਾਨ ਦੇਖੋ ਤੁਸੀਂ ਕਿੰਨਾ ਹੈ। ਇਹ ਬੰਦਾ ਕੁੱਪ ਤੇ ਇੰਨਾ ਕਿੰਨਾ, ਮਤਲਬ 2 ਕਿਲੋ ਸਮਾਨ ਹੋਰ ਲੈ ਕੇ ਤਾਂ ਚੜ੍ਹਦਾ ਹੈਗਾ, ਟੂਟੀਆਂ, ਬੱਲਾ। ਇਹ ਸੁੱਖੇ ਦਾ ਸਮਾਨ ਹੈ ਇਹਦਾ ਵਿਚਾਰੇ ਦਾ ਸਾਰਾ, ਹਨਾ? ਭਗਤ ਹੈ ਇਹ। ਜਿਹੜਾ ਆਪਾਂ ਕਹਿੰਦੇ ਹੁੰਦੇ ਨਾ ਵੀ ਰੱਬ ਦੇ ਬੰਦੇ ਜਾਂ ਭਗਤ, ਉਹ ਕੋਈ ਐ ਨਹੀਂ ਹੈਗਾ ਜ਼ਰੂਰੀ ਵੀ ਆਪਾਂ ਨੂੰ ਗੁਰਦੁਆਰਿਆਂ ਜਾਂ ਮਸਜਿਦਾਂ ਜਾਂ ਮੰਦਰਾਂ 'ਚ ਹੀ ਮਿਲਣਾ। ਇਹ ਆਪਾਂ ਆਮ ਸੜਕਾਂ ਤੇ, ਆਪਣੇ ਘਰਾਂ 'ਚ ਵੀ ਤੁਰੇ ਫਿਰਦੇ ਨੇ। ਆਹ ਬੰਦਾ, ਇਹ ਮੈਨੂੰ ਲੱਗਦਾ ਹਾਲੇ ਤੱਕ ਮੈਂ ਜ਼ਿੰਦਗੀ ਜਿੰਨਾ ਵੀ ਦੇਖਿਆ, ਮੈਨੂੰ ਇਹ ਬੰਦਾ ਭਗਤ ਲੱਗਿਆ ਵੀ ਰੱਬ ਦਾ ਬੰਦਾ ਇਹ, ਕਿਉਂਕਿ ਇਹਦੇ ਜਿੰਨਾ ਮੈਂ ਰੱਬ ਦਾ ਰੂਪ ਨਹੀਂ ਦੇਖਿਆ, ਹਨਾ ਬਾਈ? ਨਸ਼ਾ ਪੱਤਾ ਥੋੜਾ ਜਿਹਾ ਕਰਦਾ ਵਿਚਾਰਾ। ਆਹ ਦੰਦ ਇਹਦੇ ਕਿਵੇਂ ਦਿਖਾਈ, ਦੰਦ ਮੱਚ ਗਏ ਸੀ, ਦੇਖੋ ਜੀ, ਦੰਦ ਤੇ ਅੱਗ ਲੱਗ ਗਈ ਸੀ ਬੀੜੀ ਪੀ ਕੇ, ਹਨਾ? ਤੇ ਆਹ ਸਾਡੇ ਚੌਕੀਦਾਰ ਸਾਹਿਬ।
ਹੋਰ ਜੀ।
ਇਹਨਾਂ ਨੂੰ ਕਿਹੜੇ ਵੇਲੇ ਵੀ ਫੋਨ ਆ ਸਕਦਾ ਡੀਐਸਪੀ ਦਾ, ਐਸਐਚਓ ਦਾ, ਇਹਨਾਂ ਨੂੰ ਜਾਣਾ ਪੈ ਸਕਦਾ। ਇਹ ਸਾਨੂੰ ਥੋੜਾ ਜਿਹਾ ਵਹਿਮ ਪੈ ਗਿਆ, ਚਾਚਾ ਜੀ ਕਹਿੰਦੇ ਇਹਦੇ ਵਿੱਚ ਸਰੋਂ ਹੈਗੀ ਤੇ ਵੀ ਇਹ ਸਰੋਂ ਮਾਰਦਾ ਹੜੰਬਾ। ਤਾਂ ਹੁਣ ਇਹ ਚੈੱਕ ਕਰ ਰਹੇ ਨੇਗੇ, ਚੈੱਕ ਇਹ ਲਾ ਕੇ ਹਵਾ 'ਚ ਦੇਖਣਗੇ। ਦੇਖ ਚਾਚਾ, ਹੈਗੀ ਹੈ ਸਰੋਂ?
ਹੈਗੀ ਆ, ਚੱਕ।
ਥੋੜੀ ਥੋੜੀ ਹੈਗੀ ਹੈਗੀ। ਪੰਮੇ, ਨਿਗਾਹ ਰੱਖੋ ਵੀਰੇ, ਅਬ ਮੈਂ ਟਰਾਲੀ ਲੈ ਕੇ ਆਣਾ, ਠੀਕ ਹੈ? ਉਹ ਖੜਾ ਆਪਣਾ ਫੋੜ। ਸਾਡੇ ਉਧਰ ਪਰਾਂ ਆਹ ਤੀਜਾ ਕੁੱਪ ਕੰਪਲੀਟ ਹੋ ਜਾਂਦਾ ਜੀ। ਇਹ ਤੋਂ ਪਰਾਂ ਇੱਕ ਉਹ ਦਿਖਦਾ ਗਾ, ਇੱਕ ਆਹ, ਇੱਕ ਆਹ ਤੀਜਾ ਹੋਣਾ, ਚੌਥਾ ਅਸੀਂ ਵੱਢ ਲਿਆ। ਉਹ ਜਿਹੜਾ ਉੱਪਰ ਕਰੀ ਜਾਂਦੇ ਨੇ, ਇਹਨੂੰ ਦੱਸੋ ਕੀ ਕਹਿੰਦੇ ਨੇ? ਇਹ ਜਿਹੜਾ ਉੱਪਰ ਤੁਹਾਡੀ ਭਾਸ਼ਾ 'ਚ ਕੀ ਕਹਿੰਦੇ ਨੇ, ਮਤਲਬ ਤੁਹਾਡੇ ਇਲਾਕੇ 'ਚ? ਸਾਡੇ ਵੱਲ ਤਾਂ ਇਹਨੂੰ ਬੋਦਾ ਬੰਨ੍ਹਣਾ ਕਹਿੰਦੇ ਨੇ। ਬਸ ਸਾਡਾ ਅੱਜ ਦਾ ਕੰਮ ਰਹਿ ਗਿਆ।
ਇੱਕ ਉੱਪਰ ਹੈ ਬਸ। ਆ ਹੁਣ ਛੋਟਾ ਕੁੱਪੀ ਲਾਇਆ ਸੀ ਅਸੀਂ, ਪਾਣੀ ਲੈ ਕੇ ਆਏ। ਦੇਖੋ ਬੰਦੇ ਪਾਣੀ 'ਚ ਡਿੱਗ ਗਏ ਜਮਾਂ। ਕਿਉਂ ਨਾ ਮੈਂ ਕਿੰਨੇ ਕੁੱਪ ਰਹਿ ਗਏ? ਆਹੀ। ਕਿੰਨੇ ਦਿਨ ਹੋ ਗਏ ਆਪਣਾ ਕੰਮ ਚੱਲਦੇ ਨੂੰ?
ਕੰਮ ਚੱਲਦੇ ਨੂੰ ਹੋ ਗਏ 13 ਦਿਨ।
12 13 ਹੋ ਗਏ। ਉਹ ਦੇਖੋ, ਇਹ ਤਿੰਨ ਕੁੱਪ ਲੱਗ ਗਏ ਤੇ ਇਹਦਾ ਬੋਦਾ ਬੰਨੀਆਂ ਨੇ ਤੇ ਆ ਰਹਿ ਗਿਆ।
ਸੰਗਤ ਪਾਣੀ ਪੀ ਜਾਂਦੇ ਤੇ
ਉਹ ਪਾਣੀ ਸਾਨੂੰ ਓਏ।
ਹੋਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੁੱਪ ਲਾਉਣ ਦੀ ਬਹੁਤ, ਅਸੀਂ ਕੁੱਪ ਲਾਉਣ ਦੀ ਬਹੁਤ
ਆ ਦੇਖੋ, ਇਹ ਗੁੜ ਕਿਉਂ ਖਾ ਰਹੇ ਹੋ ਜੀ?
ਅਸੀਂ ਕੋਸ਼ਟ ਕਰਦੇ ਹਾਂ ਜੀ।
ਗੁੜ ਕਿਉਂ ਖਾ ਰਹੇ ਹੋ?
ਜਿੱਥੇ ਤੱਕ ਹੋਵੇ।
ਗਰਦਾ ਚੜਦਾ।
ਅਸੀਂ ਪੂਰੀ ਧੂਮਧਾਮ ਦੇ ਨਾਲ ਅਸੀਂ ਆਪਣੇ Punjab ਦੀ, ਦੇਸ਼ ਦੀ ਤਰੱਕੀ ਕਰ ਰਹੇ ਹਾਂ। ਕੁੱਪ ਲਾਉਣ ਦੀ, ਤਿੰਨ ਕੁੱਪ ਲਾ ਚੁੱਕਿਆ, ਚੌਥਾ ਵੱਢਿਆ ਹੋਇਆ। ਮੇਰੇ ਵੀਰੋ, ਜਾਗਦੇ ਰਹਿਣਾ, ਜਾਗਦੇ, ਜਾਗਦੇ, ਜਾਗਦੇ। ਚੋਣ ਨਿਸ਼ਾਨ ਆਪਣਾ ਪੰਜਾ ਹੈ।
ਇਹ ਜਿਹੜਾ ਕੁੱਪ ਲਾਉਣਾ, ਇਹ ਵੀ ਇੱਕ ਕਲਾ ਹੈ ਜੀ, ਜਿਹੜੀ ਅੱਜ ਕੱਲ੍ਹ ਅਲੋਪ ਹੋ ਰਹੀ ਹੈ। ਲੋਕ ਕਿਉਂਕਿ ਸ਼ੈੱਡ ਪਾ ਰਹੇ ਨੇ, ਬਰਾਂਡੇ ਪਾ ਰਹੇ ਨੇ ਜਾਂ ਬਨਾਵਟੀ ਕੁੱਪ ਵੀ ਆ ਚੁੱਕੇ ਨੇ, ਪਰ ਇਹ ਅੱਜ ਕੱਲ੍ਹ ਬਹੁਤ ਘੱਟ ਲੋਕ ਲਾਉਂਦੇ ਨੇ ਤੇ ਇਹ ਵੀ ਇੱਕ ਕਲਾ ਹੈਗੀ ਤੇ ਇਹ ਕੋਈ ਹਰੇਕ ਬੰਦਾ ਨਹੀਂ ਲਾ ਸਕਦੇ। ਉਹ ਸਾਡੇ ਦੋ ਬੰਦੇ ਉੱਪਰ ਚੜ੍ਹੇ ਖੜ੍ਹੇ ਨੇ, ਇਹਨਾਂ ਕੋਲ ਹੀ ਇਹ ਕਲਾ ਹੈਗੀ। ਤੇ ਆਹ ਸਾਡੇ, ਇਹ ਸਾਡੇ ਤਾਇਆ ਜੀ। ਤਾਇਆ ਜੀ।
ਹਾਂਜੀ।
ਵੋਟਾਂ ਦਾ ਕੀ ਮਾਹੌਲ ਹੈ?
ਵੋਟਾਂ ਦਾ ਮਾਹੌਲ ਜਿਵੇਂ ਸੰਗਤ ਕੋਲ ਪਾਉਣੀ ਕਰ ਲਾਂਗੇ। ਸਾਡੀ ਸਕੀਮ ਤਾਂ ਹੈ, ਅਕਾਲੀਆਂ ਬੰਨੀ ਜ਼ੋਰ ਪਾਵਾਂਗੇ ਐਤਕੀ।
ਅਕਾਲੀਆਂ ਕੰਨੀ?
ਹਾਂਜੀ।
ਠੀਕ ਹੈ ਜੀ।
ਅਸੀਂ ਕਹਿੰਦੇ ਹਾਂ ਜੀ, ਰਲਵੀਂ ਮਿਲਵੀਂ ਸਰਕਾਰ ਹੋਵੇ।
ਹਾਂਜੀ, ਠੀਕ ਹੈ।
ਰਲਵੀਂ ਮਿਲਵੀਂ ਸਰਕਾਰ ਹੋਈ ਤੇ ਆਪਾਂ ਨੂੰ ਕੋਈ ਨਾ ਕੋਈ ਲਾਭ ਮਿਲੇਗਾ। ਹੈਂ?
ਮੋਦੀ ਹਰਾਓ, ਮੋਦੀ।
ਮੋਦੀ ਹਰਾਓ।
ਮੋਦੀ ਭਜਾਓ।
ਮੋਦੀ ਰਲਵੀਂ ਮਿਲਵੀਂ ਸਰਕਾਰ ਕਰੋ, ਮੋਦੀ ਭਜਾਓ, ਕਾਂਗਰਸ ਜਿਤਾਓ।
Punjab ਬਚਾਓ, ਮੋਦੀ ਭਜਾਓ।
ਲੀਲੀ, ਤੂੰ ਕਿਹਨੂੰ ਕਹਿੰਦਾ ਵੋਟ ਪਾਉਣ ਨੂੰ? ਆਪਾਂ ਇੱਥੇ ਸਰਵੇ ਕਰਦੇ ਹਾਂ ਜੀ ਲੀਲੀ, ਕਿ ਕਿਹਦੀ ਸਰਕਾਰ ਬਣਨੀ ਚਾਹੀਦੀ ਹੈ?
ਆ ਬੈਂਡ ਤੇ
ਆਮ ਆਦਮੀ, ਮਤਲਬ ਰਲਵੀਂ ਮਿਲਵੀਂ। ਤੁਸੀਂ ਕਿਹਦੀ ਕਹਿੰਦੇ ਜੀ?
ਮੈਂ ਤਾਂ ਰਲਵੀਂ ਮਿਲਵੀਂ ਕਹਿੰਦਾ ਜੀ।
ਤੁਸੀਂ ਕਿਹਦੀ ਕਹਿੰਦੇ ਹੋ ਜੀ?
ਅਕਾਲੀ।
ਤੁਸੀਂ ਕਿਹਦੀ ਕਹਿੰਦੇ ਹੋ? ਹੰਸਾ ਸਿੰਘ, ਕਿਹਦੀ ਕਹਿੰਦੇ?
ਹਾਂਜੀ, ਅਸੀਂ ਤਾਂ ਰਾਮਾ ਮਾਮਾ ਜੇ ਕੰਮ ਕਰਦੇ ਪਏ ਜੀ, ਚਲੋ ਕੋਈ ਚੱਕਰ ਨਹੀਂ।
ਤੁਸੀਂ ਕੀ ਕਹਿੰਦੇ ਜੀ?
ਤੇਰੇ ਯਾਰ ਨੂੰ ਦੱਬਣ ਨੂੰ।
ਅਸੀਂ ਫਿਰ ਵੀ ਕਹਿੰਦੇ ਵੀ ਵਧੀਆ ਸਰਕਾਰ ਹੋਵੇ ਜਿਹਦੀ
ਜਾਂ ਤਾਂ ਜੀ ਕਾਂਗਰਸ ਦੀ ਹੋਵੇ ਜਾਂ ਰਲਵੀਂ ਮਿਲਵੀਂ ਹੋਵੇ।
ਇਹ ਜੇ ਜੇ ਬਣੀ ਤਾਂ ਰਲਵੀਂ ਮਿਲਵੀਂ ਬਣੂਗੀ, ਇਕੱਲੀ ਕਾਂਗਰਸ ਦੀ ਨਹੀਂ ਬਣਦੀ।
ਚੰਗੀ ਨੀਤੀ ਵਾਲੀ ਹੋਵੇ।
ਤੇ ਤੁਸੀਂ ਕਿਹਦੀ ਕਹਿੰਦੇ ਜੀ?
ਕੋਈ ਗੱਲ ਨਹੀਂ, ਫਿਰ ਅਸੀਂ ਆਮ ਪਾਰਟੀ ਵਾਲੇ ਸਾਡੇ ਕੰਨੀ।
ਆਪਣਾ ਵੀ ਇਹੀ ਹੈ। Punjab ਮੁਲਕ ਵਾਸਤੇ ਰਲਵੀਂ ਮਿਲਵੀਂ ਸਰਕਾਰ ਹੋਣੀ ਚਾਹੀਦੀ ਹੈ।
ਅੱਛਾ, ਵੀ ਕਹਿਣ ਦਾ ਮਤਲਬ ਮੋਦੀ ਭਜਾਉਣਾ ਹੈ।
ਮੋਦੀ ਭਜਾਓ ਬਸ, ਸਾਡਾ ਮੇਨ ਇਹ ਹੈ ਜੀ, ਮੋਦੀ ਨੂੰ ਤਾਂ ਵੋਟ ਪਾਓ।
ਇਹ ਮੋਦੀ ਨੂੰ ਕਿਉਂ ਨਹੀਂ ਵੋਟ ਪਾਉਣੀ ਜੀ?
ਮੋਦੀ ਨੂੰ ਜੀ ਤਾਂ ਨਹੀਂ ਪਾਉਣੀ, ਸਾਡੀਆਂ ਜ਼ਮੀਨਾਂ ਖੋਹੀ ਜਾਂਦੇ ਨੇ।
ਦੱਸੋ ਜੀ।
ਇਹਨਾਂ ਦੀ ਨੀਤਾਂ ਮਾੜੀਆਂ ਨੇ।
ਹੋਰ ਜੀ।
ਹੈਂ?
ਹਾਂ, ਹਾਂ।
ਕੀ ਹਾਂ?
ਨੀਤ ਮਾੜੀ ਹੈ।
ਕਹਿੰਦੇ ਜਾਇਦਾਦ ਤੇ ਧਰੀ ਬੈਠੇ ਨੇ ਅੱਖ।
ਅੱਖ, ਅੱਖ, ਹਾਂ।
ਹੈਂ?
ਹਾਂ, ਜਿਹੜੇ ਸਾਡੇ ਬੱਚੇ ਪਾਲੇ।
ਇਹਨਾਂ ਦੀਆਂ ਦਿਹਾੜੀਆਂ ਖੋਹ ਰਿਹਾ ਉਹ।
ਦਿਹਾੜੀਆਂ, ਹਾਂ।
ਕੀ ਦਿਹਾੜੀਆਂ?
ਸਾਡਾ ਦੇਸ਼ ਦਾ ਮੁੱਲ ਵੇਚਤਾ, ਸਾਡੀ ਦਿਹਾੜੀ ਵੀ ਖੋਹੀ ਹੈ।
ਅੱਛਾ।
ਦੇਸ਼ ਸਾਡਾ ਮੁੱਲ ਵੇਚਤਾ, ਅਸੀਂ ਕਿੱਥੇ ਜਾਵਾਂਗੇ?
ਇਹ ਕਿਹਨੂੰ ਵੇਚਤਾ?
ਕਿੱਥੋਂ ਖਾਵਾਂਗੇ?
ਕਿਹਨੂੰ ਵੇਚਤਾ?
ਅਡਵਾਨੀਆਂ ਬਣਾ
ਆ ਗਾਹਾਂ ਵੇਚਤਾ ਲੀਡਰਾਂ ਨੂੰ।
ਰੇਲ ਗੱਡੀਆਂ ਵੇਚਤੀਆਂ।
ਹਾਂ।
ਰੇਲ ਗੱਡੀਆਂ ਅਡਵਾਨੀ ਅੰਬਾਨੀ ਲੈ ਲਈਆਂ, ਵਿੱਚ ਇਹਨੇ ਮਿਕਸ ਕਰਕੇ।
ਹਾਂ।
ਉਹ ਦੇਖ ਕੀ ਕੰਮ ਕਰ ਰਹੇ ਹੈ। ਉਹ ਪਹਿਲਾਂ ਪ੍ਰਾਈਵੇਟ ਅੱਧੀ ਟਿਕਟ।
ਇਹ ਤੁਸੀਂ ਇਹ ਪੈਨ ਪਾ ਕੇ ਰੱਖਦੇ ਹੋ, ਕੀ ਤੁਸੀਂ ਮੰਤ ਕੀ ਲੱਗੇ ਹੋਏ ਹੋ ਜੀ?
ਇਹ ਤਾਂ ਇਹ ਸਾਡੇ ਮੈਨੇਜਰ ਨੇ ਕੁੱਪਾਂ ਦੇ, ਸੁਪਰ ਹੈੱਡ। ਇਹ ਹਿਸਾਬ ਕਿਤਾਬ ਇਹਨਾਂ ਕੋਲ ਹੈ।
ਠੀਕ ਹੈ ਜੀ।
ਹਾਂ।
ਇਹ ਕੁੱਪਾਂ
ਇਹ ਸਾਰੇ ਟਰਾਲੀਆਂ ਤੁਸੀਂ ਲਿਖਦੇ ਹੋ ਜੀ?
ਹਾਂ, ਹਾਂ ਜੀ।
ਕਿੰਨੀਆਂ ਟਰਾਲੀਆਂ ਹੋਈਆਂ ਕੁੱਪ 'ਚ ਜੀ?
133 ਹੋ ਗਈਆਂ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਧਰ ਖੇਤ ਸਾਡਾ ਕੰਮ ਚੱਲੀ ਜਾਂਦਾ ਜੀ ਕੁੱਪਾਂ ਦਾ, ਤੇ ਇੱਥੇ ਅਸੀਂ ਇੱਥੇ ਵਾਲੀ ਉਹ ਖੇਤ ਵਾਲੀ ਤੁਹਾਨੂੰ ਪਾਰਟੀ ਸਾਰੀ ਦਿਖਾਤੀ ਤੇ ਇੱਥੇ ਵਾਲੀ ਪਾਰਟੀ ਅਸੀਂ ਆਹਾਂਗੇ। ਅੱਜ ਮਿੰਦੂ ਸਿੰਘ ਨੇ ਸਾਰੀ ਤੂੜੀ ਦੀ ਮਸ਼ੀਨ ਅੱਜ ਚਲਾਈ ਨੇ। ਆ ਪੀਟਾ ਸਿੰਘ ਕੋਲਡ ਡਰਿੰਕ ਲੈ ਕੇ ਆਏ ਨੇ। ਲੀਲੀ ਸਿੰਘ ਹੁਣ ਫਿਰ ਗੇੜਾ ਲਾਉਣ ਜਾਂਦੇ ਨੇ। ਲੀਲੀ, ਕਿਵੇਂ, ਕਿੱਦੇ ਨਿਬੜੂ ਕੰਮ?
ਸਵੇਰੇ।
ਨਿਬੜ ਜੂ। ਵਧਾਈਆਂ ਬਾਈ।
ਵਧਾਈਆਂ ਤੁਹਾਨੂੰ ਵੀ।
ਦਰਸ਼ਕਾਂ ਨੂੰ ਵਧਾਈਆਂ ਦੇ ਦੇ।
ਦਰਸ਼ਕਾਂ ਨੂੰ।
ਇਹਨਾਂ ਦਰਖਤਾਂ ਨੂੰ?
ਦਰਸ਼ਕਾਂ ਨੂੰ।
ਦਰਸ਼ਕਾਂ ਨੂੰ।
ਦਰਸ਼ਕਾਂ ਨੂੰ।
ਹਾਂ। ਆ ਪੀਟੇ, ਕੁਰਕੁਰੇ ਖਾ ਲੈ। ਬਿਮਾਰ ਹੋਇਆ ਮੈਂ ਤੇ ਪਹਿਲੀ ਕੁਰਕੁਰੇ ਖਾਈ ਜਾਂਦੇ ਆ।
ਮੈਂ ਤਾਂ ਖਾਧੇ ਨਹੀਂ ਹੈਗੇ। ਮੈਂ ਤੁਹਾਡੇ ਲਈ ਲੈ ਕੇ ਆਇਆ।
ਆਹ ਦੇਖੋ, ਇਹ ਮੁੰਡਿਆਂ ਦੇ ਨੇ ਕੰਮ। ਕਹਿੰਦੇ ਨੇ ਮੰਡੀਰ ਨਸ਼ਿਆਂ 'ਚ ਪੈ ਗਈ, ਐਂ ਪੈ ਗਈ, ਮੰਡੀਰ ਕੰਮ ਨਹੀਂ ਕਰਦੀ। ਆਹ ਦੇਖੋ, ਆਹ ਹੁੰਦਾ ਹੈ ਅਸਲੀ ਜੱਟ ਦਾ ਪੁੱਤ। ਦੇਖੋ ਕਿਵੇਂ ਫਿਰਦਾ ਮੜਾਸਾ ਮਾਰ ਸ਼ੇਰ ਮੇਰਾ।
ਓ ਬਾਈ, ਤੁਸੀਂ ਤੋੜੋਗੇ ਤਾਂ ਟਰਾਲੀ ਹੌਲੀ ਜਾਈ ਨੀਲੀ।
ਲੀਲੀ ਬਾਈ, ਧੱਕਾ ਨਾ ਕਰਿਆ ਕਰ ਫੋੜ ਨਾਲ ਬਾਹਲਾ। ਬਾਈ ਲੀਲੀ, ਤੇਰੇ ਲਾਂਭੇ ਆਏ ਨੇ, ਤੂੰ ਫੋੜ ਨਾਲ ਬਾਹਲਾ ਧੱਕਾ ਨਾ ਕਰਿਆ ਕਰ।
ਭਾਈ ਨਾ ਡੇਗ ਕੇ ਤੂੰ ਆਇਆ, ਸਾਰੇ ਨਟ ਦੱਸਦਾ ਦੇ। ਸਾਰੇ ਨਟ ਸਿੱਟੇ ਆ, ਦੋ ਗੇੜੇ ਲਾ ਕੇ ਆਇਆ ਯਾਰ ਅੱਜ। ਪਤਾ ਨੀ ਉਹ ਥੱਲੇ ਕਸੇ ਹੁੰਦੇ ਨੇ ਜਿਹੜੇ।
ਕਿਹੜੇ ਨੇ ਸਿੱਟੇ? ਨੌਦੇ ਦੇ ਲੈਣੇ ਨੇ।
ਤੈਂ ਸਿੱਟੇ ਨੇ। ਕਿਹੜੇ? ਦੇਖੋ ਇਹਨੇ ਗਲਤ ਕਸਿਆ।
ਆਹ ਦੇਖੋ, ਇਹ ਫੁਕਰੀ ਮੰਡੀਰ ਦੇ ਤੁਹਾਨੂੰ ਮੈਂ ਦੱਸਦਾ। ਆਹ ਸਲੈਂਸਰ ਗਲਤ ਕੱਸਤਾ, ਆਹ ਸਲੈਂਸਰ ਵੀ ਆਵਾਜ਼ ਫੁੱਲ ਆਊਗੀ। ਇਹ ਮੰਡੀਰ ਦੇਖੋ, ਫਰਾਟਾ, ਫਰਾਟਾ ਦੇਖੋ ਜੀ। ਜਾ ਵਗ ਜਾ ਗੇੜਾ ਲਾਉਣਾ। ਉਹ ਸਾਡੇ ਚੀਮਾ ਸਾਹਿਬ ਚਲਾ ਰਹੇ ਨੇ। ਨਹੀਂ ਫੜਾਉਣ ਨੂੰ।
ਓਏ ਆ ਦੇ ਯਾਰ, ਇੱਥੋਂ ਹੀ ਤਾਂ ਕਹੀ ਜਾਂਦੇ ਸੀ।
ਕੌਣ ਗਿਆ ਸੀ?
ਐ ਹੁਣ ਮੈਨੂੰ ਕੀ ਪਤਾ ਭਾਂ ਦਾ, ਨਾਲੇ ਤੂੰ ਵਿੱਚ ਬੂਹਾ ਲਾਈ ਜਾਂਦਾ ਮੇਰੀ ਫੋਟੋ। ਫੁੱਦੂ ਗੱਲਾਂ ਯਾਰ, ਹੋਰ।
ਚਾਚਾ, ਮੇਰੀ ਗੱਲ ਸੁਣ।